ਜੈ ਬਾਬਾ। ਜੈ ਬਾਬਾ ਹਜ਼ਰਤ ਅਲੀ ਲੱਖ ਦਾਤਾ ਖਵਾਜਾ, ਦਇਆ ਕਰੋ ਬਾਬਾ ਦਰਸ਼ਨ ਪੀਰ 41 ਮਲੰਗੋ ਸੰਗੋ ਸਾਰਾ, ਕਿਰਪਾ ਕਰ, ਕਿਰਪਾ ਕਰ ਮੇਰਾ ਸ਼ਹਿਨਸ਼ਾਹ ਅੱਲਾ, ਮੁਸ਼ਕਲਾਤ ਕਰ, ਦੁੱਖਾਂ ਦਾ ਨਾਸ ਕਰ, ਜੋ ਵੀ ਆ ਬਲਾ ਡੱਬੀ ਬੰਦ ਕਰ ਦੋ ਸਾਈਂ। ਜੈ ਪੀਰ ਸਾਈਂ, ਰਹਿਮਤ ਕਰੋ ਸਰਕਾਰ। ਜੈ ਬਾਬਾ ਗੁਰਦਿੱਤਾ ਪੀਰ, ਪੀਰ ਗੈਰਵੀਆਂ, ਬਾਬਾ ਸ਼ੇਰ ਦਿੱਤਾ ਪੀਰ, ਬਾਬਾ ਹਜ਼ਰਤ ਅਲੀ ਪੀਰ, ਗੌਸ ਪਾਕ ਪੀਰ, ਲੱਖ ਦਾਤਾ ਪੀਰ, ਲੱਖਾਂ ਪੀਰਾਂ ਦੇ ਪੀਰ ਦਸਤਗੀਰ, ਪੰਜੇ ਪੀਰ, ਖਵਾਜਾ ਪੀਰ ਆਸ਼ਿਕ ਸਾਈਂ ਪੀਰ ਰਹਿਮਤ ਕਰੇ, ਦਇਆ ਕਰੋ ਬਾਬਾ ਪੈਰੋ। ਜੈ ਬਾਬਾ ਹੈਦਰ ਸ਼ਾਹ ਪੀਰ, 41 ਮਲੰਗੋ ਹਮ ਸੰਗੋ ਸਾਰਾ, ਕਿਰਪਾ ਕਰ ਮੇਰਾ ਕਾਜ ਸਵਾਰ ਮੇਰੇ ਸ਼ਹਿਨਸ਼ਾਹ ਅੱਲਾ, ਮੁਸ਼ਕਲਾਂ ਹੱਲ ਕਰੋ, ਦੁੱਖਾਂ ਦਾ ਨਾਸ ਕਰ ਦੋ ਸਾਈਂ। ਜੈ ਪੀਰ ਸਾਈਂ, ਯਾ ਅੱਲਾ ਰਹਿਮਤ ਕਰ, ਜੋ ਵੀ ਆਪ ਬਲਾ ਬੰਦ ਕਰ। ਜੈ ਬਾਬਾ ਗੁਰਦਿੱਤਾ ਪੀਰ, ਪੀਰ ਗੈਰਵੀਆਂ, ਬਾਬਾ ਸ਼ੇਰ ਦਿੱਤਾ ਪੀਰ, ਹਜ਼ਰਤ ਅਲੀ ਪੀਰ, ਗੌਸ ਪਾਕ ਪੀਰ, ਲੱਖ ਦਾਤਾ ਪੀਰ, ਲੱਖਾਂ ਪੀਰਾਂ ਦੇ ਪੀਰ ਦਸਤਗੀਰ, ਪੰਜੇ ਪੀਰ, ਖਵਾਜਾ ਪੀਰ ਆਸ਼ਿਕ ਪੀਰ ਸਾਈਂ ਪੀਰ ਰਹਿਮਤ ਕਰੋ, ਦਇਆ ਕਰੋ ਬਾਬਾ ਪੈਰੋ ਜੱਟ। ਜੈ ਬਾਬਾ ਹੈਦਰ ਸ਼ਾਹ ਪੀਰ, 41 ਮਲੰਗੋ ਹਮ ਸੰਗੋ ਕੋ ਸਹਾਰਾ, ਕਿਰਪਾ ਕਰ, ਕਿਰਪਾ ਕਰ ਮੇਰਾ ਸਾਈਂ, ਗਰੀਬਾਂ ਦੇ ਕਾਜ ਸਵਾਰ ਦਿਓ ਮੇਰੇ ਸ਼ਹਿਨਸ਼ਾਹ ਅੱਲਾ ਮੀਆਂ, ਰਹਿਮਤ ਕਰ ਦੋ, ਮੁਸ਼ਕਲ ਹੱਲ ਕਰੋ, ਦੁੱਖਾਂ ਦਾ ਨਾਸ ਕਰੋ ਸਾਈਂ, ਜੋ ਵੀ ਆ ਬਲਾ ਡੱਬੀ 'ਚ ਬੰਦ ਕਰੋ ਸਾਈਂ, ਰਹਿਮਤ। ਰਾਜਾ ਭੋਜ ਰਾਹੇ ਤੁਰਿਆ, ਮਾਈ ਕੋਲ ਦੁੱਧ ਮੰਗਿਆ, ਦੁੱਧ ਕੇ ਮੈਂ ਕਿਉਂ ਬਲਾ ਸਦਾ, ਕੜੇ ਨਾਲ ਕੁੰਨੀ, ਕੁੰਨੀ ਨਾਲ ਕੜਾ ਲੱਗੇ, ਲੱਭ ਤੁਰੇ ਕੜਾ ਫੁਰੇ, ਕੰਮ ਜਵਾਰਾ ਆਪ ਕਰੇ, ਪੀਰ ਮੁਰਸ਼ਿਦ ਪੀਰ ਉਸਤਾਦ ਮਦਦ ਕਰੇ ਸਾਈਂ, ਕਰੋ ਮਦਦ ਮੇਰੀ ਸਰਕਾਰ, ਹਰ ਪੱਖੋਂ ਮਦਦ ਕਰ ਸਾਈਂ, ਰਹਿਮਤ ਕਰ, ਨਜ਼ਰ ਕਰੋ, ਜੋ ਮੁਸ਼ਕਲਾਂ ਹੱਲ ਕਰੋ, ਦੁੱਖਾਂ ਦਾ ਨਾਸ ਕਰੋ ਸਾਈਂ, ਜੋ ਵੀ ਕਿਸੇ ਦਾ ਕੀਤਾ ਕਰਾਇਆ ਮੋੜ ਮੱਥੇ ਮਾਰ ਸਾਈਂ। ਜੈ ਪੀਰ ਸਾਈਂ, ਯਾ ਅੱਲਾ ਰਹਿਮਤ, ਯਾ ਯਾ ਅੱਲਾ ਰਹਿਮਤ ਕਰੋ। ਦਇਆ ਬਖਸ਼ੋ ਬਖਸ਼ਣ ਹਾਰਾ ਸਾਈਆਂ, ਤੂੰ ਦਇਆ ਕਰ ਸਾਈਂ, ਰਹਿਮਤ ਕਰ, ਨਜ਼ਰ ਕਰੋ ਸਾਈਂ। ਜੈ ਪੀਰ ਸਾਈਂ। ਯਾ ਅੱਲਾ ਰਹਿਮਤ ਕਰੋ। ਜੈ ਪੀਰਾਂ ਦੀ, ਕਿਰਪਾ ਕਰੋ। ਮੁਸ਼ਕਲਾਂ ਹੱਲ ਕਰੋ, ਦੁੱਖਾਂ ਦਾ ਨਾਸ ਕਰੋ ਸਾਈਂ। ਦਇਆ ਬਖਸ਼ੀਂ, ਤੂੰ ਬਖਸ਼ਣ ਹਾਰਾ ਸਾਈਂ, ਕੁਲ ਦਾ ਭਲਾ ਕਰੋ ਸਰਕਾਰ, ਰਹਿਮਤਾਂ ਕਰੋ। ਜੈ ਪੀਰਾਂ ਦੀ, ਰਹਿਮਤ ਕਰ, ਨਜ਼ਰਾਂ ਕਰ, ਤੂੰ ਬਖਸ਼ਣ ਹਾਰਾ ਮੇਰੀ ਸਰਕਾਰ। ਯਾ ਅੱਲਾ ਕਰ ਕਿਰਪਾ, ਰਹਿਮਤ ਕਰ। ਜੈ ਪੀਰ ਸਾਈਂ। ਅੱਜ ਬਾਬਾ 10-15 ਦਿਨ ਹੋ ਗਏ ਚੱਲਦਾ ਕੰਮ, ਕੰਮ ਸ਼ੁਰੂ ਕੀਤਾ। ਮੈਂ ਹੁਣ ਬਾਬੇ ਦੀ ਸੇਵਾ ਕਰਨ ਦਾ ਮੌਕਾ, ਹੁਣ ਸੇਵਾ ਕਰ ਲਈਏ ਭਾਈ। ਕਦੇ ਕਦੇ ਟਾਈਮ ਮਿਲਦਾ, ਫਿਰ ਸਾਲ ਬਾਅਦ ਹੀ ਆਉਂਦਾ ਟਾਈਮ। ਯਾ ਅੱਲਾ ਰਹਿਮਤ ਕਰੋ। ਸੁਖੀ ਰਹੋ, ਸੁਖੀ ਰਹੋ, ਸਦਾ ਹੀ ਸੁਖੀ ਰਹੋ, ਸਦਾ ਹੀ ਆਬਾਦ ਰਹੋ। ਮੇਰੇ ਮਾਲਕ ਰਹਿਮਤ ਕਰ ਦੋ, ਨਜ਼ਰ ਕਰ ਦੋ। ਯਾ ਅੱਲਾ ਰਹਿਮਤ ਕਰ। ਅੱਜ 15 ਦਿਨ ਹੋ ਗਏ ਲੱਗੇ ਆ। ਜੀ। ਹੌਲੀ ਹੌਲੀ ਕਰੀ ਜਾਂਦੇ ਆ। ਹਾਂ ਵੀ ਚਲੋ ਹੌਲੀ ਹੌਲੀ, ਮੈਂ ਕਿਹਾ ਨਕਸ਼ਾ ਬਦਲ ਦਈਏ ਫਿਰ ਥੋੜ੍ਹਾ ਜਿਹਾ, ਚਲੋ ਬੈਠਣ ਉੱਠਣ ਨੂੰ ਜਗ੍ਹਾ ਹੋ ਜਾਊਗੀ। ਜੀ। ਸਾਫ਼ ਸੁਥਰਾ ਹੋ ਜਾਊਗਾ। ਚਲੋ ਫਿਰ ਮਾਲਕ ਵੀ ਖੁਸ਼, ਆਇਆ ਗਿਆ ਵੀ ਖੁਸ਼, ਜੀ। ਅਸੀਂ ਵੀ ਖੁਸ਼। ਹਾਂ ਬਈ, ਰਹਿਮਤ ਕਰੇ ਸਾਈਂ। ਯਾ ਅੱਲਾ ਕਰ ਕਿਰਪਾ ਸਾਈਂ, ਰਹਿਮਤ ਕਰੇ। ਅੱਜ ਉਹਨੂੰ ਉੱਥੇ ਛੱਡ ਆਂਦਾ ਮੈਂਗਲ ਨੂੰ।
ਜੀ।
ਲਿਆਉਣਾ ਸੀ ਨਾਲ।
ਆਣਗੇ ਜੀ।
ਹੈਂ?
ਆਣਗੇ ਥੋੜ੍ਹੀ ਦੇਰ ਚ।
ਆਹੋ, ਬੁਲਾ ਲੈਣਾ ਸੀ, ਕਰ ਦੇਣਾ ਸੀ।
ਜੀ, ਆਣਗੇ।
ਹਾਂ। ਜੈ ਪੀਰ ਸਾਈਂ। ਦੇ ਇੱਥੇ ਹੁਣ ਗੱਲ ਤਾਂ ਹੈ, ਇਸ ਵੀ ਕਰਨ ਕਰਾਉਣ ਵਾਲੇ ਤੇ ਮੇਰੇ ਮਾਲਕ ਨੇ।
ਜੀ।
ਹਾਂ, ਬਾਕੀ ਗੱਲ ਆ ਵੀ ਜੋ ਉਹਨਾਂ ਦੀ ਮੌਜ ਹੈ।
ਮੌਜ।
ਹਾਂ, ਕਰੀ ਜਾਂਦੇ ਨੇ। ਹਾਂ, ਜੈ ਪੀਰਾਂ ਦੀ, ਰਹਿਮਤ ਕਰ ਦੋ ਸਾਈਂ, ਕਿਰਪਾ ਕਰ। ਹਾਂ ਬਈ, ਇੱਥੇ ਤਾਂ ਜੋ ਵੀ ਆਇਆ, ਮਾਲਕ ਤੋਂ ਡਰ ਕੇ ਕਹਿੰਦੇ ਆ, ਮਾਲਕ ਹੰਕਾਰ ਨਾ ਬੁਲਾਵੇ। ਜੋ ਵੀ ਆਇਆ, ਕਿਹੋ ਜਿਹਾ ਵੀ ਕੋਈ ਦੁੱਖ ਲੈ ਕੇ ਆਇਆ ਨਾ, ਇਹ ਦਰ ਤੋਂ ਖਾਲੀ ਨਹੀਂ ਕੋਈ ਗਿਆ। ਮਾਲਕ ਨੇ ਝੋਲੀ ਭਰੀ ਆ।
ਜੀ।
ਭਰੀ ਆ ਝੋਲੀ, ਸਭ ਤੇ ਰਹਿਮਤ ਕੀਤੀ ਆ।
ਜੀ।
ਹਾਂ ਬਈ। ਫਿਰ ਗੱਲ ਇੱਥੇ ਮੁੱਕਦੀ ਹੈ, ਜਿਹਦੇ ਕੋਲੋਂ ਫਾਇਦਾ ਹੋ ਗਿਆ, ਉਹਦੇ ਵਾਸਤੇ ਉਹੀ ਰੱਬ ਆ।
ਰੱਬ ਹੈ ਜੀ।
ਹਾਂ ਬਈ, ਜਿਹਦਾ ਫਾਇਦਾ ਹੋ ਗਿਆ, ਉਹਦੇ ਵਾਸਤੇ ਉਹੀ ਰੱਬ ਆ। ਪਰ ਹਰ ਦੁਨੀਆ ਇਹੀ ਕਹਿੰਦੀ ਹੈ, ਬਾਬਾ ਸਾਡੇ ਵਾਸਤੇ ਤੁਸੀਂ ਰੱਬ ਹੀ ਹੋ।
ਜੀ।
ਸਾਡੇ ਵਾਸਤੇ ਰੱਬ ਹੀ ਹੋ। ਨਾ ਭਾਈ, ਅਸੀਂ ਤਾਂ ਦੁਨੀਆ ਦੇ ਚਰਨਾਂ 'ਚ ਧੂੜ ਆ, ਰੱਬ ਤਾਂ ਰੱਬ ਹੀ ਆ। ਹਾਂ ਬਈ, ਕਿਆ ਉੱਥੇ ਤੱਕ ਨਾ ਪਹੁੰਚਾਓ ਸਾਨੂੰ।
ਜੀ।
ਅੱਜ ਤਾਂ ਸਭ ਦੇ ਚਰਨਾਂ 'ਚ ਰਹਿ ਕੇ ਖੁਸ਼ ਹਾਂ। ਹਾਂ।
ਇਹ ਪਿਆਰ ਹੈ ਜੀ ਸੰਗਤ ਦਾ ਜੀ।
ਪਿਆਰ ਹੈ, ਪਿਆਰ ਦੀ ਗੱਲ ਹੈ ਸਾਰੀ।
ਜੀ।
ਹਾਂ ਜੀ, ਪਿਆਰ ਦੀ ਗੱਲ ਹੈ। ਸੰਗਤ ਆਉਂਦੀ ਹੈ ਕਈ ਵਾਰੀ ਨਾ, ਇੱਥੇ ਸੰਗਤ ਬੈਠੀ ਕਰਨ ਲੱਗ ਜਾਂਦੀ ਹੈ, ਬਾਬਾ ਫਿਰੇ ਬਹੁਤ ਆ, ਧੱਕੇ ਬੜੇ ਖਾਧੇ ਆ, ਪਰ ਜਿਹੜਾ ਤੁਹਾਡੇ ਵਾਲਾ ਪਿਆਰ ਹੈ ਨਾ, ਇਹ ਨਹੀਂ ਮਿਲਿਆ। ਹਾਂ ਬਈ, ਹਾਂ, ਇਹ ਨਹੀਂ ਮਿਲਿਆ। ਜੈ ਪੀਰਾਂ ਦੀ, ਕਿਰਪਾ ਕਰ ਸਾਈਂ, ਰਹਿਮਤ ਕਰ ਦੋ। ਹੋਰ ਕੀ ਲੈ ਕੀ ਜਾਣਾ ਦੁਨੀਆ ਤੋਂ, ਕੁਛ ਨਹੀਂ ਲੈ ਜਾਣਾ।
ਜੀ।
ਪਿਆਰ ਕਰੋਗੇ, ਓਨਾ ਹੀ ਸਾਇਆ ਵਧੂਗਾ।
ਜੀ।
ਉਹਦੇ 'ਚ ਫਾਇਦਾ, ਪਿਆਰ 'ਚ ਫਾਇਦਾ।
ਜੀ।
ਹਾਂ, ਨਾਰਾਜ਼ ਤਾਂ ਜਦ ਮਰਜ਼ੀ ਹੋ ਜਾਓ। ਹਾਂ, ਚਲੋ ਮਾਲਕ ਕਰੇ ਕਿਰਪਾ ਸਾਈਂ, ਰਹਿਮਤ ਕਰੇ ਸਾਈਂ।
ਯਾ ਅੱਲਾ ਰਹਿਮਤ ਕਰ, ਨਜ਼ਰ ਕਰ ਮੇਰੇ ਸਾਈਂ, ਦਇਆ ਕਰ ਸਾਈਂ। ਵਾਹਿਗੁਰੂ, ਤੂੰ ਬਖਸ਼ਣ ਹਾਰਾ ਸਾਈਂ, ਕੁੱਲ ਦਾ ਭਲਾ ਕਰ। ਹਾਂ, ਤੂੰ ਹੁਣ ਰੋਟੀ ਖਾਣੀ ਆ?
ਨਹੀਂ ਬਾਬਾ ਜੀ।
ਹੈਂ? ਅੱਛਾ, ਚਲੋ ਕੋਈ ਨਹੀਂ, ਸਾਡਾ ਪੁੱਛਣ ਦਾ ਹੱਕ ਹੈ।
ਹਾਂ ਜੀ, ਹਾਂ ਜੀ।
ਹਾਂ, ਦੂਰੋਂ ਆਏ ਹੋ ਨਾ? ਹਾਂ।
ਨਹੀਂ, ਮੈਂ ਨਵਾਂ ਸ਼ਹਿਰ ਤੋਂ।
ਰਹਿਮਤ ਕਰੇ ਸਾਈਂ, ਜੈ ਪੀਰ ਸਾਈਂ। ਕੁੱਲ ਦਾ ਭਲਾ ਕਰੀਂ ਸਾਈਂ, ਰਹਿਮਤ ਕਰੀਂ, ਨਜ਼ਰ ਕਰੀਂ। ਕਰੀਂ ਨਜ਼ਰ ਸਾਈਂ ਸਭ ਤੇ, ਨਜ਼ਰਾਂ ਕਰ ਮੇਰੇ ਮਾਲਕਾ, ਕਰ ਕਿਰਪਾ।
ਮੈਂ ਆਇਆ ਸੀ ਪਹਿਲਾਂ ਹੀ ਗਿਆ।
ਬਹੁਤ ਸ਼ੌਕ ਹੁੰਦਾ ਯਾਰ ਇਸ ਕੰਮ ਦਾ, ਮੈਨੂੰ ਨਾ ਬੜਾ ਸ਼ੌਕ ਹੁੰਦਾ ਸੀ।
ਜੀ।
ਜੇ ਅੱਜ ਆ ਜਾਂਦੇ ਤਾਂ ਫਰਜ਼ ਨਿਬੜ ਜਾਂਦਾ ਬਜਰੀ ਵਾਲਾ ਵੀ। ਭੈਣ ਚੋਦਾ ਆਇਆ ਮਰਿਆ ਨਹੀਂ, ਰਾਤ ਦੇ ਉਹਨੂੰ ਫੋਨ ਕਰੀ ਜਾਂਦੇ ਆ ਵੀ ਆ ਗਿਆ, ਆ ਗਿਆ, ਆ ਗਿਆ, ਆਇਆ ਨਹੀਂ। ਅੱਜ ਮਿਸਤਰੀ ਵੀ ਇਸੇ ਕਰਕੇ ਨਹੀਂ ਆਏ, ਕੰਮ ਤਾਂ ਹੈ ਨਹੀਂ। ਜੀ। ਜੇ ਆ ਜਾਂਦੇ ਚੱਲ ਬਜਰੀ ਖਿੰਡਾਈ ਜਾਂਦੀ। ਹੈਂ? ਆਹੋ ਜੀ, ਅੱਜ ਸਿੱਟ ਜਾਂਦੇ। ਕੱਲ੍ਹ ਵੀ ਕਰਦੇ ਪਏ ਆਥਣੇ ਵੀ ਆ ਗਿਆ ਸੀ, ਆ ਗਏ। ਆਥਣੇ ਵੀ ਨਹੀਂ ਆਏ, ਹੁਣ ਤੱਕ ਵੀ ਨਹੀਂ ਆਏ ਮਰੇ। ਜੇ ਆ ਜਾਂਦੇ ਚਲੋ ਬਹਿ ਜਾਂਦੀ ਬਜਰੀ। ਮਸ਼ੀਨ ਸੀ, ਇਹਦੇ ਨਾਲ ਇੱਕ ਗੇੜਾ ਦੇ ਦਿੰਦੇ, ਫਿਰ ਚਲੋ ਆਪਣਾ ਸੁਖਾਲਾ ਹੋ ਜਾਂਦਾ। ਹਾਂ ਜੀ। ਹੋਰ। ਬਸ। ਰਹਿਮਤ ਕਰੇ ਸਾਈਂ, ਜੈ ਪੀਰ ਸਾਈਂ, ਕਰ ਕਿਰਪਾ, ਰਹਿਮਤ ਬਖਸ਼।